ਮਿਨਿਸਟਰ ਬਣਾਉਣਾ ਜਾਂ ਮਿਨਿਸਟਰ ਹਟਾਉਣਾ ਚੀਫ ਮਿਨਿਸਟਰ ਦਾ ਅਧਿਕਾਰ ਖੇਤਰ ਆ। ਉਹਨਾਂ ਨੇ ਸੰਜੀਵ ਅਰੋੜਾ ਨੂੰ ਬਣਾਇਆ ਵਾ, ਉਹ ਇਲੈਕਸ਼ਨ ਜਿੱਤ ਕੇ ਐਮਐਲਏ ਬਣੇ ਨੇ, ਉਹਨਾਂ ਨੂੰ ਮੁਬਾਰਕਬਾਦ ਆ। ਹੁਣ ਸਵਾਲ ਇਹ ਹੈਗਾ ਕਿ ਸੰਜੀਵ ਅਰੋੜਾ ਨੂੰ ਮਹਿਕਮਾ ਕਿਹੜਾ ਦਿੰਦੇ ਨੇ?
ਇਹ ਜੀ ਇੱਕ NRI ਦੇ ਦਿੱਤਾ ਤੇ ਇੱਕ ਇੰਡਸਟਰੀ ਦੇ ਦਿੱਤਾ ਜੀ।
ਇੰਡਸਟਰੀ ਤੇ NRI।
ਓਕੇ, ਇੰਡਸਟਰੀ ਦਾ ਵੀ ਵੈਰੀਫਾਈ ਕਰਨਾ ਪਊਗਾ ਕਿ ਅਗਰ ਸੰਜੀਵ ਅਰੋੜਾ ਦੀ ਪਹਿਲਾਂ ਨਾ ਇਹਨਾਂ ਦੇ ਇੱਕ ਕਰਾਊਨ ਘਿਓ ਮਿਲ ਸੀ ਪੁਰਾਣੀ ਲੁਧਿਆਣੇ 'ਚ, I don't know whether ਉਹ ਹੁਣ ਐਗਜ਼ਿਸਟ ਕਰਦੀ ਕਿ ਨਹੀਂ ਕਰਦੀ। ਅਗਰ ਉਹ ਮਿਲ ਐਗਜ਼ਿਸਟ ਕਰਦੀ ਜਾਂ ਇਹ ਕੋਈ ਆਪਣੀ ਇੰਡਸਟਰੀ ਚਲਾਉਂਦੇ, that means this is a conflict of interest. ਫਿਰ ਇਹਨਾਂ ਦਾ ਮਿਨਿਸਟਰ ਬਣਾਉਣਾ ਵਾਜਬ ਨਹੀਂਗਾ। ਕੇਜਰੀਵਾਲ ਪੜ੍ਹਿਆ ਲਿਖਿਆ ਆਦਮੀ ਆ, ਆਪਣੇ ਆਪ ਨੂੰ ਕਹਿੰਦਾ ਮੈਂ IRS retired, whatever, ਅਸਤੀਫਾ ਦਿੱਤਾ। ਇਹ this is direct conflict of interest. ਜਿੱਦਾਂ ਹੁਣ ਉਹਦਾ ਜ਼ਿਆਦਾ ਕੰਮ ਰੀਅਲ ਏਸਟੇਟ ਦਾ ਵਾ, ਅਗਰ ਉਹ ਕੋਈ ਹਾਊਸਿੰਗ ਦਾ ਡਿਪਾਰਟਮੈਂਟ ਮਿਲਦਾ ਜਾਂ ਕੋਈ ਲੋਕਲ ਗਵਰਨਮੈਂਟ ਦਾ ਮਹਿਕਮਾ ਦਿੰਦੇ ਤਾਂ ਫਿਰ ਉਹ ਸਿੱਧਾ ਉਹ ਵੀ ਕਨਫਲਿਕਟ ਆਫ ਇੰਟਰਸਟ ਆ। ਜਿੱਥੋਂ ਤੱਕ ਧਾਲੀਵਾਲ ਨੂੰ ਹਟਾਇਆ ਗਿਆ, ਦੇਖੋ ਧਾਲੀਵਾਲ ਇੱਕ ਲਾਊਡ ਮਾਊਥ ਸੀਗਾ। ਧਾਲੀਵਾਲ ਦੀ ਇਨਕੰਪੀਟੈਂਸ ਅੱਜ ਦੀ ਨਹੀਂ, ਉਹ ਪੁਰਾਣੀ ਡਿਕਲੇਅਰ ਹੋ ਚੁੱਕੀ। ਜਿੰਨੇ ਮਹਿਕਮੇ ਸਾਰੇ ਉਹਦੇ ਤੋਂ ਖੋ ਗਏ। He was basically a minister without a portfolio. NRI ਦੀ ਕਿਸੇ ਦੀ ਮਦਦ ਨਹੀਂ ਕੀਤੀ। ਆ ਪਿਛਲੇ ਦਿਨਾਂ ਲਾਲਜੀਤ ਭੁੱਲਰ ਦੇ ਖਿਲਾਫ ਇੰਨਾ ਰੌਲਾ ਪਿਆ, NRI ਔਰਤ ਲੈਂਡ ਗ੍ਰੈਬ ਦੇ ਇਲਜ਼ਾਮ ਲਾਉਂਦੀ, ਇਹਦਾ ਕੋਈ ਮੁਦਾਖਲਤ ਨਹੀਂ ਗੀ। ਇੱਕ ਜਗਰਾਉਂ 'ਚ NRI ਦੀ ਕੋਠੀ ਦੱਬ ਲਈ ਸੀ ਸਰਬਜੀਤ ਕੌਰ ਮਾਣੂਕੇ ਨੇ, MLA ਨੇ, ਉਹ ਅਸੀਂ ਬੜੀ ਮੁਸ਼ਕਲ ਨਾਲ ਉਹਦੀ ਛਡਾਈ, ਉਹਦੇ ਤੇ ਇਹਦਾ ਕੋਈ ਰੋਲ ਨਹੀਂ ਸੀਗਾ। ਕਿਸੇ NRI ਦੀ ਆ ਜਿਹੜਾ ਪੰਨੂ ਆ ਬਲਤੇਜ, ਇਹਨੇ ਇੱਕ NRI ਨੂੰ ਬਹੁਤ ਟੌਰਚਰ ਕੀਤਾ ਮੈਂਟਲੀ, ਇਹਦਾ ਕੋਈ ਰੋਲ ਨਹੀਂ ਸੀਗਾ। ਤੇ ਜੇ ਜਿਹੜਾ ਮਿਨਿਸਟਰ ਡਿਪਾਰਟਮੈਂਟ ਵਾਲਾ ਜੇ ਉਹਨੇ ਕੋਈ NRI ਦੀ ਮਦਦ ਨਹੀਂ ਕਰਨੀ ਤਾਂ ਕੱਢਿਆ ਹੀ ਚੰਗਾ ਵਾ। ਔਰ ਵੈਸੇ ਵੀ ਮੈਂ ਸਮਝਦਾ ਕਿ I think ਆ ਪਿਛਲੇ ਦਿਨਾਂ 'ਚ ਇਹਨੇ ਬਹੁਤ ਕੋਸ਼ਿਸ਼ ਕੀਤੀ ਗਾਂਹ ਵੱਧ ਕੇ ਸਾਰੇ ਵਿਰੋਧੀਆਂ ਨੂੰ ਗਾਲਾਂ ਕੱਢਣੀਆਂ, ਇਹਨੂੰ ਸੀਗੀ ਕਿ ਮੈਨੂੰ ਕਿਤੇ ਕੱਢਣ ਨਾ, ਪਰ ਉਹ ਜੋ ਕਹਿੰਦੇ ਕੁਦਰਤ ਬਹੁਤ ਬੇਅੰਤ ਹੈ।
ਪਰ ਇਹ ਆਪਣੇ ਨੂੰ ਸਭ ਤੋਂ ਫੇਥਫੁਲ ਮੰਨਦੇ ਸੀ, ਕਹਿੰਦੇ ਜੀ ਮੈਂ ਤੇ ਸਿਪਾਹੀ ਹਾਂ ਸਭ ਤੋਂ ਵੱਡਾ ਆਮ ਆਦਮੀ ਪਾਰਟੀ ਦਾ।
ਤਾਂ ਬਸ ਉਹ ਆਮ ਆਦਮੀ ਪਾਰਟੀ ਨੇ ਉਹਨੂੰ ਵੱਡੇ ਸਿਪਾਹੀ ਦਾ ਇਨਾਮ ਦਿੱਤਾ।
ਰੁਕ ਜਾਓ, ਰੁਕ ਜਾਓ। ਪਰ ਕੁਲਦੀਪ ਧਾਲੀਵਾਲ ਕੋ ਇੱਕ ਇੱਕ ਕਰਕੇ ਮਹਿਕਮੇ ਖੋਹਣਾ, ਉਦਾਂ ਹੁਣ ਮਾਝੇ ਦੇ ਲੀਡਰ ਜਿਹੜਾ ਸੀ ਉਹ ਕਹਿੰਦੇ ਸੀ ਮੈਂ ਬੜੇ ਵੱਡੇ ਕੱਦ ਦਾ ਲੀਡਰ ਹਾਂ ਜੀ।
ਚਲੋ ਯਾਰ, ਮੈਂ ਇਹਨਾਂ ਗੱਲਾਂ 'ਚ ਇਨਵੋਲਵ ਹੀ ਨਹੀਂ ਹੁੰਦਾ। ਇਹ ਸਾਰੇ ਸੈਲਫ ਸਟਾਈਲਡ ਲੀਡਰ ਬਣ ਜਾਂਦੇ ਨੇ।
ਹੂੰ
ਲੀਡਰ ਜਿਹੜਾ ਨਾ ਜੀ, ਉਹ ਐਸਟੈਬਲਿਸ਼ ਹੁੰਦਾ ਜਦੋਂ ਰਿਪੀਟਡਲੀ ਇਲੈਕਸ਼ਨ ਜਿੱਤ ਕੇ ਕਿਤੇ ਕਿਸੇ ਮੁਕਾਮ ਤੇ ਪਹੁੰਚਦਾ।
ਹੂੰ।
ਇਹ ਤਾਂ ਹਲੇ ਪਹਿਲੀ ਪਹਿਲੀ ਯਾਰੇ, ਮਾਫ ਕਰਨਾ ਚੰਗਾ ਲੱਗਦਾ, ਇਹ ਤੁੱਕੇ ਵਾਲੇ ਬੰਦੇ ਨੇ। ਔਰ ਇਹਦਾ ਜਿਹੜਾ ਵਿਵਹਾਰ ਸੀ ਅਸੈਂਬਲੀ ਦੇ ਅੰਦਰ, ਆਪਣੇ ਵਿਰੋਧੀਆਂ ਨੂੰ ਬਹੁਤ ਗਲਤ ਭਾਸ਼ਾ 'ਚ ਬੋਲਦਾ ਸੀਗਾ। ਉਹਦਾ ਨਾਮ ਆਮ ਆਦਮੀ ਪਾਰਟੀ ਨੇ।